ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਤੁਸੀਂ ਜਿਹੜਾ ਮਾਹਿਲਪੁਰ ਦੇ ਵਿੱਚ ਪਹਿਲ ਤੇ ਮਤਲਬ ਆਧਾਰ ਤੇ ਲਾਓਗੇ? ਸੜਕਾਂ ਬਣਾਉਣ ਤੋਂ ਇਲਾਵਾ ਜਿਹੜੀ ਸਭ ਤੋਂ ਮੇਨ ਸਮੱਸਿਆ ਮਾਹਿਲਪੁਰ ਦੇ ਵਿੱਚ ਆ ਰਹੀ ਹੈ ਟ੍ਰੈਫਿਕ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ? ਸਰ, ਸੜਕਾਂ ਦੇ ਆਸੇ-ਪਾਸੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਆਮ ਦੁਕਾਨਦਾਰਾਂ ਨੇ, ਕੀ ਉਹਦੇ ਬਾਰੇ 'ਚ ਕੁਝ? ਕੀ ਪ੍ਰਧਾਨ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਵੀ ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਮਾਹਿਲਪੁਰ ਦੇ ਵਿੱਚ ਜਿਹੜੀ ਟ੍ਰੈਫਿਕ ਸਮੱਸਿਆ ਹੈਗੀ, ਉਹਦਾ ਕਾਰਨ ਕੀ ਬਣਦਾ, ਨਜਾਇਜ਼ ਕਬਜ਼ੇ? ਰੇਹੜੀਆਂ ਤੋਂ ਇਲਾਵਾ ਹੋਰ ਜਿਹੜਾ ਸੜਕਾਂ ਦੇ ਉੱਪਰ ਕੁਝ ਉਸਾਰੀ ਵੀ ਕੀਤੀ ਗਈ ਹੈਗੀ ਆ, ਜਿਹੜੀ ਕਿ ਮਤਲਬ ਜੇ PWD ਦੇ ਅੰਡਰ ਆ ਰਹੀ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ। ਉਸ ਤੋਂ ਬਾਅਦ ਵਿੱਚ ਜੀ ਆਪਣੇ MLA ਸਾਹਿਬ ਤੇ ਜਿੰਨੇ ਆਪਣੇ ਮੈਂਬਰ, ਜਿੰਨੇ ਸਮੂਹ ਮੈਂਬਰ ਹੈਗੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਸਰਬਸੰਮਤੀ ਨਾਲ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ।
ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਤੁਸੀਂ ਜਿਹੜਾ ਮਾਹਿਲਪੁਰ ਦੇ ਵਿੱਚ ਪਹਿਲ ਤੇ ਮਤਲਬ ਆਧਾਰ ਤੇ ਲਾਓਗੇ?
ਪਹਿਲ ਦੇ ਆਧਾਰ ਤੇ ਪਹਿਲਾਂ ਮਾਹਿਲਪੁਰ ਸ਼ਹਿਰ ਦੇ ਵਿੱਚ ਜਿਹੜੀਆਂ ਵੱਡੀਆਂ ਮੇਨ ਸੜਕਾਂ ਜਿਹੜੀਆਂ ਹੈਗੀਆਂ ਬਾਹਰ ਤੇ, ਜਿੰਨੇ ਬਾਹਰ ਦੀਆਂ ਹੈਗੀਆਂ, ਉਹਨਾਂ ਸਾਰੀਆਂ ਦੇ ਵਾਸਤੇ ਕੋਸ਼ਿਸ਼ ਕਰਾਂਗੇ ਉਹਨਾਂ ਦਾ ਬਣਾਉਣ ਦੇ ਬਾਰੇ, ਉਹਨਾਂ ਦਾ ਸੁਧਾਰ ਕੀਤਾ ਜਾਵੇ ਸਾਰੀਆਂ ਦਾ।
ਸੜਕਾਂ ਬਣਾਉਣ ਤੋਂ ਇਲਾਵਾ ਜਿਹੜੀ ਸਭ ਤੋਂ ਮੇਨ ਸਮੱਸਿਆ ਮਾਹਿਲਪੁਰ ਦੇ ਵਿੱਚ ਆ ਰਹੀ ਹੈ ਟ੍ਰੈਫਿਕ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਟ੍ਰੈਫਿਕ ਦੇ ਵਾਸਤੇ ਅਸੀਂ ਸਾਰੇ ਆਪਣੇ ਮੈਂਬਰ ਸਾਹਿਬਾਨ ਨਾਲ ਬੈਠ ਕੇ ਸਭ ਕਰਾਂਗੇ, ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ MLA ਸਾਹਿਬ ਨਾਲ ਬੈਠ ਕੇ ਉਹਦੇ ਵਾਸਤੇ।
ਸਰ, ਸੜਕਾਂ ਦੇ ਆਸੇ-ਪਾਸੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਆਮ ਦੁਕਾਨਦਾਰਾਂ ਨੇ, ਕੀ ਉਹਦੇ ਬਾਰੇ 'ਚ ਕੁਝ?
ਉਹਦੇ ਬਾਰੇ ਅਸੀਂ ਬੈਠ ਕੇ ਸਲਾਹ ਲਵਾਂਗੇ, ਦੁਕਾਨਦਾਰਾਂ ਨੂੰ ਵੀ ਬੁਲਾਵਾਂਗੇ, ਉਹਨਾਂ ਦਾ ਵੀ ਸਹਿਯੋਗ ਲਵਾਂਗੇ। ਉਸ ਤੋਂ ਬਾਅਦ ਦੇ ਵਿੱਚ ਫਿਰ ਜੋ ਵੀ।
ਕੀ ਪ੍ਰਧਾਨ ਦੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਵੀ ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਮਾਹਿਲਪੁਰ ਦੇ ਵਿੱਚ ਜਿਹੜੀ ਟ੍ਰੈਫਿਕ ਸਮੱਸਿਆ ਹੈਗੀ, ਉਹਦਾ ਕਾਰਨ ਕੀ ਬਣਦਾ, ਨਜਾਇਜ਼ ਕਬਜ਼ੇ?
ਮੁੱਖ ਕਾਰਨ ਤਾਂ ਉਹਦਾ ਇਹੀ ਬਣਦਾ ਕਿ ਜਿਹੜੀਆਂ ਰੇਹੜੀਆਂ ਵਗੈਰਾ ਹੈਗੀਆਂ ਨਾ, ਉਹ ਜ਼ਿਆਦਾ ਬਹੁਤ ਕਵਰ ਕਰਦੀਆਂ ਹੈਗੀਆਂ, ਉਹਦੇ ਕਰਕੇ ਫਿਰ ਟ੍ਰੈਫਿਕ ਜ਼ਿਆਦਾ।
ਰੇਹੜੀਆਂ ਤੋਂ ਇਲਾਵਾ ਹੋਰ ਜਿਹੜਾ ਸੜਕਾਂ ਦੇ ਉੱਪਰ ਕੁਝ ਉਸਾਰੀ ਵੀ ਕੀਤੀ ਗਈ ਹੈਗੀ ਆ, ਜਿਹੜੀ ਕਿ ਮਤਲਬ ਜੇ PWD ਦੇ ਅੰਡਰ ਆ ਰਹੀ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਉਹ ਜੋ ਵੀ ਨਜਾਇਜ਼ ਉਸਾਰੀ ਹੋਊਗੀ, ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਪੁਖਤਾ ਪ੍ਰਬੰਧ ਕਰਾਂਗੇ।
Thanks sir.